ਉਹਨਾਂ ਦਾ ਜਾਣਾ ਵੀ ਗੁੰਝਲ ਬਣ ਕੇ ਰਹਿ ਗਿਆ।
ਜੀ।
ਬਹੁਤ ਗਿਣਤੀ ਲੋਕ
ਐਕਚੁਅਲ 'ਚ ਪਤਾ ਨਹੀਂ ਵੀ ਐਕਚੁਅਲ 'ਚ ਗੱਲ ਕੀ ਸੀ, ਉਹ ਰਾਜ ਨਾਲ ਹੀ ਲੈ ਗਏ।
ਹਾਂ, ਬਹੁਤ ਗਿਣਤੀ, ਕੋਈ ਕਹਿੰਦਾ ਜੀ ਉਹ ਸੁਸਾਈਡ ਕਰ ਲਿਆ, ਕੋਈ ਕਹਿੰਦਾ ਜੀ ਆਪਣੇ ਆਪ ਹੋ ਗਿਆ, ਕੋਈ ਕਹਿੰਦੇ ਜੀ ਹਾਰਟ ਅਟੈਕ ਆ ਗਿਆ। ਤੁਹਾਡੇ ਤੱਕ ਗੱਲ ਕਿਵੇਂ ਪਹੁੰਚੀ?
ਕੀਤੀ ਤਾਂ ਆਤਮ ਹੱਤਿਆ ਹੀ ਆ ਉਹਨਾਂ ਨੇ।
ਠੀਕ ਹੈ। ਤੁਸੀਂ ਬਹੁਤ ਸਮਾਂ ਨਾਲ ਰਹੇ ਹੋ, ਤੁਹਾਨੂੰ ਕੋਈ ਵਜ੍ਹਾ ਲੱਗੀ ਉਹਦੀ ਕਿ ਕੋਈ ਇੰਡਸਟਰੀ ਪਰੇਸ਼ਾਨ ਕਰਦੀ ਸੀ ਜਾਂ ਪਰਿਵਾਰ ਵੱਲੋਂ?
ਜੀ ਜੀ। ਉਦਾਸ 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 ਰਹਿੰਦੇ ਸੀ ਬਹੁਤ ਜ਼ਿਆਦਾ।
ਕੀ ਪਰਿਵਾਰਕ ਤੌਰ ਤੇ ਪਰੇਸ਼ਾਨੀ ਸੀ ਜਾਂ ਇੰਡਸਟਰੀ ਦੀ?
ਪਰਿਵਾਰਕ ਤੌਰ ਤੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਵੈਸੇ ਹੀ ਲਾ ਲਓ ਜਿੱਦਾਂ ਸੰਗੀਤਕ ਲਾਈਨ ਦੇ ਵਿੱਚ ਬਹੁਤ ਸਾਰੇ ਚੇਂਜਸ ਆਏ ਹਨਾ, ਉਸ ਗੱਲ ਨੂੰ ਲੈ ਕੇ। ਬਾਕੀ ਸੁਭਾਅ ਪਹਿਲਾਂ ਤੋਂ ਨਿੱਘਾ ਸੀ, ਨਰਮ ਸੀਗੇ।
ਸੰਗੀਤਕ ਲਾਈਨ ਦੇ ਪ੍ਰੈਸ਼ਰ ਜਾਂ ਸੰਗੀਤਕ ਲਾਈਨ 'ਚ ਕੰਮ ਘਟਣਾ,
ਕਿੱਦਾਂ ਐਡਜਸਟ ਕਰਨਾ ਹੁਣ, ਕਿਵੇਂ ਹੋਊਗਾ, ਕੀ ਹੋਊਗਾ।
ਵੀ ਜਿਵੇਂ ਬਹੁਤ ਸਾਰੇ ਕਲਾਕਾਰਾਂ ਨੇ ਫੇਮ ਵੇਖਿਆ ਹੋਵੇ, ਡਾਊਨਫਾਲ ਆ ਜੇ ਤਾਂ ਉਹਨਾਂ ਨੂੰ ਉਹ ਚੀਜ਼ ਟੈਕਲ ਕਰਨੀ ਔਖੀ ਹੋ ਜਾਂਦੀ ਹੈ।
ਜੀ। ਆਰਟਿਸਟ ਫੁੱਲਾਂ ਵਰਗੇ ਹੁੰਦੇ ਆ, ਜਦੋਂ ਚੜ੍ਹਾਈ ਆ, ਸ਼ੋਹਰਤ ਆ, ਠੀਕ ਆ, ਨਹੀਂ ਫਿਰ ਬੁੱਝ ਜਾਂਦੇ ਹੈਗੇ।